ਪੂਰੇ ਪੰਜਾਬ ਸਟੇਟ ਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਤਹਿਤ ਜੋ ਪੰਜਾਬ ਪੁਲਿਸ ਦੀ ਐਂਟੀ ਡਰੱਗ ਕੈਂਪੇਨ ਚੱਲ ਰਹੀ ਹੈ, ਉਹਦਾ ਈਗਲ 5 ਆਪਰੇਸ਼ਨ ਚੱਲ ਰਿਹਾ ਹੈਗਾ। ਜਿੰਨੇ ਵੀ ਡਰੱਗ ਹੌਟਸਪੌਟਸ ਹੈਗੇ, ਉਹਨਾਂ ਤੇ ਸਾਰੇ ਜ਼ਿਲ੍ਹੇ ਦੇ ਵਿੱਚ ਚੈਕਿੰਗ ਕਰਾਈ ਜਾ ਰਹੀ ਹੈ। ਅਸੀਂ ਇਸ ਵੱਖ-ਵੱਖ ਅਫਸਰਾਂ ਦੇ ਥੱਲੇ ਟੀਮਸ ਬਣਾਈ ਹੋਈ ਹੈ ਤੇ ਇੰਟੈਲੀਜੈਂਸ ਇਨਪੁਟਸ ਦੇ ਨਾਲ ਅਸੀਂ ਇਹ ਚੈਕਿੰਗ ਕਰਵਾ ਰਹੇ ਹਾਂ। ਤੇ ਇੱਥੇ ਜੋ ਹਾਲੇ ਤੱਕ ਸਾਨੂੰ ਕੁਝ ਪ੍ਰਾਪਤੀਆਂ ਵੀ ਹੋਈਆਂ, ਕੁਝ ਰਿਕਵਰੀਜ਼ ਹੋਈਆਂ ਐਕਸਾਈਜ਼ ਦੀ ਵੀ ਤੇ ਐਨਡੀ ਦੀ ਵੀ। ਕੁਝ ਅਸੀਂ ਬੰਦੇ ਵੀ ਰਾਉਂਡ ਅਪ ਕੀਤੇ ਹੈ ਤੇ ਵਹੀਕਲਸ ਵੀ ਇੰਪਾਊਂਡ ਕੀਤੇ ਹੈ।
ਕਿਹੜੇ ਕਿਹੜੇ ਏਰੀਆ ਦੇ ਵਿੱਚ ਕੀਤੀ ਜਾ ਰਹੀ ਹੈ ਜੀ ਇਹ?
ਜੀ, ਇਹ ਜਿਹੜੇ ਵੀ ਜਿੱਦਾਂ ਕਿ ਇਹ ਰਾਮਬਾਗ ਦਾ ਬੈਕ ਸਾਈਡ ਹੈਗਾ, ਬੱਸ ਸਟੈਂਡ ਦਾ ਹੈਗਾ, ਇੱਕ ਤਪੇ ਦੇ ਵਿੱਚ ਹੈਗਾ, ਮਹਿਲ ਕਲਾਂ ਦੇ ਵਿੱਚ ਵੀ ਕਰਾ ਰਹੇ ਹਾਂ। ਅੱਡ ਅੱਡ ਥਾਵਾਂ ਤੇ ਜਿੱਥੇ ਵੀ ਸਾਨੂੰ ਪਹਿਲਾਂ ਤੋਂ ਵੀ ਇਨਫੋਰਮੇਸ਼ਨ ਬੇਸਡ ਵੀ ਹੈਗਾ ਤੇ ਜੋ ਡਰੱਗ ਹੌਟਸਪੌਟ ਜਿਹਦੇ ਕਿ ਪਹਿਲਾਂ ਕਾਫੀ ਪਰਚੇ ਦਰਜ ਨੇ, ਉਨ ਏਰੀਆਜ਼ ਦੇ ਵਿੱਚ ਕਾਫੀ ਆਪਰੇਸ਼ਨਸ ਕਰਾਏ ਜਾ ਰਹੇ।
ਸਰ, ਪ੍ਰਾਪਰਟੀ ਵੀ ਸੀਲ ਕੀਤੀਆਂ ਜਾਣਗੀਆਂ ਜੀ ਇਹਨਾਂ ਦੀਆਂ?
ਹਾਂਜੀ, ਬਿਲਕੁਲ। ਅਸੀਂ ਪਹਿਲਾਂ ਵੀ ਜੀ ਕਾਫੀ ਨੀਅਰ ਅਬਾਊਟ 8 ਕਰੋੜ ਦੀ ਪ੍ਰਾਪਰਟੀਆਂ ਜੋ ਇਲੀਗਲੀ ਬਣਾਈ ਹੋਈ ਹੈ ਨਸ਼ਾ ਤਸਕਰਾਂ ਵੱਲੋਂ ਨਸ਼ੇ ਵੇਚ ਕੇ, ਉਹ ਅਸੀਂ ਸੀਜ਼ ਫਰੀਜ਼ ਕਰਾਈ ਹੈਗੀ ਤੇ ਫੋਰਫੀਟ ਕਰਾਈ ਹੈ ਤੇ ਨਾਲ ਦੀ ਨਾਲ ਹਾਲੇ ਵੀ ਸਾਡੇ ਆਪਰੇਸ਼ਨਸ ਚੱਲ ਰਹੇ ਹੈ ਤੇ ਪ੍ਰਾਪਰਟੀਆਂ ਅਸੀਂ ਹੋਰ ਵੀ ਫਰੀਜ਼ ਕਰਾਵਾਂਗੇ। Cases are being prepared.
Sir, ਆਮ
ਕਿੰਨੇ ਵਹੀਕਲ ਮਤਲਬ ਕਿ ਜਿਹੜੇ ਬਰਾਮਦ ਕਰਤੇ ਗਏ ਆ?
ਜੀ, ਉਹ ਅਸੀਂ ਪ੍ਰੈਸ ਨੋਟ ਤੁਹਾਨੂੰ ਜਦੋਂ ਕੰਪਲੀਟ ਹੋ ਜਾਂਦਾ ਇੱਕ ਵਾਰੀ ਸਾਡਾ ਆਪਰੇਸ਼ਨ, ਫਿਰ ਸ਼ੇਅਰ ਕਰ
ਸਰ, ਆਮ ਪਬਲਿਕ ਨੂੰ ਨਸ਼ੇ ਬਾਰੇ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਜੀ, ਅਸੀਂ ਇਹੀ ਅਪੀਲ ਕਰਦੇ ਹਾਂ ਕਿ ਵੀ ਨਸ਼ੇ ਤੋਂ ਦੂਰ ਰਹੋ ਤੇ ਜੋ ਪੁਲਿਸ ਦੀ ਮੁਹਿੰਮ ਹੈਗੀ, ਉਹਦੇ ਵਿੱਚ ਪੁਲਿਸ ਦਾ ਸਾਥ ਦਿਓ। ਕਿਸੇ ਕੋਲ ਕੋਈ ਵੀ ਇਨਫੋਰਮੇਸ਼ਨ ਆਂਦੀ ਹੈ, ਸਾਡਾ WhatsApp number ਹੈ, ਸਾਡੇ ਅਫਸਰਾਂ ਦੇ ਨੰਬਰ ਆਨਲਾਈਨ ਅਵੇਲੇਬਲ ਹੈ। ਲੋਕੀ ਕਿਸੇ ਵੀ ਅਫਸਰ ਕੋਲ ਆ ਕੇ ਇਨਫੋਰਮੇਸ਼ਨ ਦੇ ਸਕਦੇ ਹੈ। ਉਹਨਾਂ ਦੀ ਜੋ ਆਇਡੈਂਟੀਟੀ ਹੈ, ਉਹ ਖੁਫੀਆ ਰੱਖੀ ਜਾਏਗੀ, ਸੀਕ੍ਰੇਟ ਰੱਖੀ ਜਾਏਗੀ। ਤੇ ਅਸੀਂ ਸਪਲਾਈ ਚੇਨ ਤੇ ਕੰਮ ਕਰ ਰਹੇ ਹਾਂ, ਡਿਮਾਂਡ ਤੇ ਵੀ ਲੋਕੀ ਸਾਡਾ ਸਹਿਯੋਗ ਦੇਣ। ਅਗਰ ਕਹੀਂ ਕੋਈ ਨਸ਼ੇ ਦੀ ਲਿਪਤ ਦੇ ਵਿੱਚ ਆਂਦਾ ਹੈ, ਉਹਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਵੀ ਅਸੀਂ ਭਰਤੀ ਕਰਾਉਣ ਦੇ ਵਿੱਚ ਸਹਿਯੋਗ ਦੇਵਾਂਗੇ। ਤੇ ਲੋਕਾਂ ਨੂੰ ਇਹ ਅਪੀਲ ਹੈ ਕਿ ਬੱਚਿਆਂ ਨੂੰ ਵੀ ਜੋ ਐਨਰਜੀ ਹੈ ਉਹਨੂੰ ਸਹੀ ਚੈਨਲਾਈਜ਼ ਕਰਕੇ ਤੇ ਸਪੋਰਟਸ, ਪੜ੍ਹਾਈ ਵੱਲ ਤੇ ਪ੍ਰੋਗਰੈਸਿਵ ਵਰਕਸ ਵੱਲ ਲਾਇਆ ਜਾਏ।
ਸਰ, ਗੱਲ ਕਰੀਏ ਆਪਾਂ ਚੋਰੀਆਂ ਦੀ, ਚੋਰੀਆਂ ਦੀਆਂ ਵਾਰਦਾਤਾਂ ਜਿਹੜੀਆਂ ਨੇ ਆਪਣੇ ਜ਼ਿਲ੍ਹੇ ਦੇ ਵਿੱਚ ਬਹੁਤ ਜ਼ਿਆਦਾ ਵੱਧ ਚੁੱਕੀਆਂ ਨੇ। ਕੱਲ੍ਹ ਹੀ ਮਤਲਬ ਕਿ ਅੱਠ ਚੋਰੀਆਂ ਤਪੇ ਵਿੱਚ ਹੋਈਆਂ ਨੇ, ਬਰਨਾਲੇ ਚੋਰੀਆਂ, ਉਹਦੇ ਬਾਰੇ ਆਪਾਂ ਮਤਲਬ ਕਿ ਕੀ ਇੰਤਜ਼ਾਮ ਕੀਤੇ?
ਜੀ, ਜੋ ਪਹਿਲਾਂ ਵੀ ਜੀ ਚੋਰੀਆਂ, ਜਿੱਦਾਂ ਪ੍ਰੀਵੈਂਟਿਵ ਐਕਸ਼ਨ ਪੁਲਿਸ ਦਾ ਕੰਮ ਹੈਗਾ ਲੈਣਾ, ਅਸੀਂ ਪ੍ਰੀਵੈਂਟਿਵ ਵਾਸਤੇ ਵੀ ਕੰਮ ਕਰਦੇ ਹਾਂ, ਬਟ ਅਗਰ ਕੁਝ ਹੋ ਜਾਂਦਾ ਤਾਂ ਉਹਨੂੰ ਡਿਟੈਕਟ ਕਰਨ ਦੇ ਵਿੱਚ ਵੀ ਬਰਨਾਲਾ ਪੁਲਿਸ ਦਾ ਜੋ ਟਰੈਕ ਰਿਕਾਰਡ ਹੈ ਉਹ 100% ਦਾ ਹੈਗਾ। ਅਸੀਂ ਇਹਦੇ ਵਿੱਚ ਵੀ ਜੋ ਇਹ ਰੀਸੈਂਟਲੀ ਚੋਰੀ ਹੋਈ ਹੈ, ਇਹਦੇ ਵਿੱਚ ਵੀ ਸਾਡੇ ਕੋਲ ਕਾਫੀ ਲੀਡਸ ਹੈ ਤੇ ਅਸੀਂ ਛੇਤੀ ਇਹਨਾਂ ਨੂੰ ਫੜ ਲਾਂਗੇ ਤੇ ਰਿਕਵਰੀਜ਼ ਵੀ ਕਰ ਲਾਂਗੇ।